ਆ ਜਿਹੜਾ ਇਹਨਾਂ ਦਾ ਰੌਲਾ ਜਾਬਾਂ ਦਾ ਭੇੜ ਹੈ, ਇਹ ਵਿਦਵਾਨਾਂ ਦਾ, ਕੋਈ ਗੁਰਮਤਿ ਦਾ ਰੌਲਾ ਇਹ ਨਾ ਨਾ ਇਹਦੇ ਪਿੱਛੇ ਤਾਂ ਗੋਲਕ ਦਾ ਹੀ ਹੈ। ਗੁਰਮਤਿ ਦੀ ਕੋਈ ਗੱਲ ਨਹੀਂ ਹੈ ਕਿਸੇ ਦੀ। ਗੁਰਮਤਿ ਦੀ ਕੋਈ ਖੋਜ ਕੀਤੀ ਹੈ ਕਿਸੇ ਨੇ ਅੱਜ ਤੱਕ? ਦੱਸੇ ਤਾਂ ਸਹੀ, ਮੈਂ ਆਹ ਖੋਜ ਕੀਤੀ ਹੈ। ਗੁਰਮਤਿ ਦੀ ਗੱਲ ਹੁੰਦੀ, ਕੋਈ ਖੋਜ ਦੀ ਗੱਲ ਦੱਸਦਾ। ਉਹ ਤਾਂ ਕੋਈ ਨਾ ਕੋਈ ਸਟੰਟ ਖੜਾ ਕਰਕੇ ਆ ਇਲੈਕਸ਼ਨ ਤੇ ਦੂਜੇ ਨੂੰ ਬਦਨਾਮ ਕਰਕੇ ਵੋਟਾਂ ਲੈਣੀਆਂ ਨੇ, ਗੋਲਕ ਤੇ ਕਬਜ਼ਾ ਕਰਨਾ, ਬਹਾਨਾ ਕੋਈ ਰੱਖ ਲੈਣ ਲੜਾਈ ਦਾ। ਬਹਾਨਾ ਤਾਂ ਕੋਈ ਵੀ ਹੋ ਜਾਂਦਾ ਹੁੰਦਾ, ਕੋਈ ਬਹਾਨਾ ਤਾਂ ਚਾਹੀਦਾ ਹੀ ਹੈ ਨਾ ਮਤਭੇਦ ਦਾ।
ਦੀਨਨ ਕੋ ਦਾਤਾ ਹੈ ਗਨੀਮਨ ਕੋ ਗਾਰਕ ਹੈ।
ਦੀਨਨ ਕੋ ਦਾਤਾ ਹੈ, ਜਿਹੜੇ ਦੀਨ ਨੇ ਨਾ ਤੇਰੇ ਮੂਹਰੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਜਿਹੜੇ ਮੰਨਦੇ ਨੇ, ਜਿਹੜੇ ਤਾਂ ਆਪ ਦਾਤੇ ਨੇ। ਦੀਨਨ ਉਹ ਤਾਂ ਉਹਨਾਂ ਨੂੰ ਤਾਂ ਮਾਇਆ ਹੀ ਦਿੰਦਾ, ਜਿਹੜੇ ਦਾਤੇ ਆਪ ਨੇ ਨਾ, ਉਹਨੂੰ ਤਾਂ ਮਾਇਆ ਦਿੰਦਾ। ਉਹ ਤਾਂ ਨਾਗਣੀ ਦੇਤੀ ਵੀ ਕਿਤੇ ਨਾ ਕਿਤੇ ਡੰਗ ਆਪੇ ਮਾਰ ਦੂ। ਉਹਨਾਂ ਤਾਂ ਮਾਇਆ ਦੇ ਦਿੰਦਾ, ਮਾਇਆ ਤੇ ਉਹ ਮੰਗਦੇ ਵੀ ਮਾਇਆ ਹੀ ਨੇ। ਜਿਹੜੇ ਦੂਏ ਨੇ ਦੀਨ ਨੇ, ਉਹਨਾਂ ਦੀ ਪ੍ਰਤਪਾਲ ਕਰਦਾ। ਦੀਨਨ ਕੀ ਪ੍ਰਤਪਾਲ ਕਰੇ ਨਿਤ। ਉਹ ਕੌਣ ਨੇ? ਉਹ ਭਗਤ ਨੇ। ਉਹ ਕਹਿੰਦੇ ਸਾਡੇ ਕੋਲ ਨਾਮ ਨਹੀਂ ਹੈ, ਨਾਮ ਤੋਂ ਬਿਨਾਂ ਸਭ ਦੀਨ ਨੇ। ਜਿਹਦੇ ਕੋਲ ਨਾਮ ਨਹੀਂ ਉਹ ਸਭ ਦੀਨ ਨੇ। ਅਸੀਂ ਕਹਿੰਦੇ ਜਿਹਦੇ ਕੋਲ ਪੈਸਾ ਨਹੀਂ ਉਹ ਦੀਨ। ਸੰਸਾਰੀ ਲੋਕ ਇਹ ਕਹਿੰਦੇ ਨੇ ਗਰੀਬ ਉਹ ਹੈ ਜਿਹਦੇ ਕੋਲ ਪੈਸਾ ਹੈ ਨਹੀਂ, ਪ੍ਰਾਪਰਟੀ ਹੈ ਨਹੀਂ, ਜਾਇਦਾਦ ਹੈ ਨਹੀਂ। ਉਹ ਕਹਿੰਦਾ ਜਿਹਦੇ ਕੋਲ ਨਾਮ ਤਾਂ ਹੈ ਨਹੀਂ ਉਹ ਗਰੀਬ ਹੈ। ਦੋਵਾਂ ਦੀ ਗੱਲ ਨਹੀਂ ਮਿਲਦੀ ਆਪਸ ਵਿੱਚ। ਕੀ ਵਿਦਵਾਨ ਇਹ ਗੱਲ ਮੰਨਦੇ ਨੇ ਵੀ ਜਿਹਦੇ ਕੋਲ ਨਾਮ ਨਹੀਂ ਉਹ ਗਰੀਬ ਹੈ, ਦੀਨ? ਉਹ ਤਾਂ ਮੰਨਦੇ ਹੀ ਨਹੀਂ ਇਹ ਗੱਲ। ਉਹਨੇ ਡਿਕਸ਼ਨਰੀ 'ਚ ਗੱਲ ਲਿਖੀ ਹੋਈ ਨਹੀਂ ਹੋਈ। ਉਹ ਚਾਹੇ ਉੱਤੋਂ ਪੜ੍ਹ ਕੇ ਇੱਧਰੋਂ ਕਹਿ ਦਿੰਦੇ ਨੇ, ਪਰ ਅੰਦਰੋਂ ਨਹੀਂ ਮੰਨਦੇ ਇਹ ਗੱਲ ਨੂੰ। ਜਦੋਂ ਅੰਦਰੋਂ ਮੰਨ ਲੈਣਗੇ, ਉਦੋਂ ਮਾਇਆ ਦੀ ਦੌੜ ਛੱਡ ਕੇ ਇਹ ਖੋਜ 'ਚ ਲੱਗ ਜਾਣਗੇ ਬਾਣੀ ਦੀ 'ਚ। ਜਿਹੜਾ ਮੰਨ ਲੂ ਇਹਦੀ ਖੋਜ 'ਚ ਲੱਗ ਜੂਗਾ, ਨਾਮ ਦੀ ਖੋਜ 'ਚ ਲੱਗੂਗਾ ਉਹ। ਜਿਹੜਾ ਨਾਮ ਦੀ ਖੋਜ 'ਚ ਨਹੀਂ ਲੱਗਿਆ ਨਾ, ਉਹਨੇ ਮੰਨਿਆ ਨਹੀਂ ਹੈਗਾ, ਮੰਨਿਆ ਨਹੀਂ ਹੋਇਆ, ਉਹਨੇ ਬਕਵਾਸ ਕਰਦਾ ਮੈਂ ਖਾਮ ਖਾ। ਮੂੰਹ ਦੇ ਵਿੱਚ ਹੈ ਉਹਦੇ ਕੁਛ, ਮੂੰਹ ਦੇ ਵਿੱਚ ਹੋਰ ਹੈ, ਮਨ ਦੇ ਵਿੱਚ ਹੋਰ ਹੈ। ਇਹ ਗੁਰਬਾਣੀ ਦਾ ਉਹਦੇ ਮੂੰਹ ਮੂੰਹ ਦੇ ਵਿੱਚ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚੀਆਂ। ਇਹ ਨੇ ਸਾਰੇ ਇਹ ਲੋਕ। ਜਿਹਨੇ ਮੰਨ ਲਈ ਇਹ ਗੱਲ, ਉਹਦੀ ਚੇਂਜ ਆ ਜੂਗੀ। ਉਹ ਇਹ ਦੌੜ ਛੱਡ ਕੇ ਦੂਈ ਦੌੜ ਜਾਊਗਾ, ਉਹ ਆਪਣੇ ਨਾਮ ਦਾ ਕੋਟਾ ਪੂਰਾ ਕਰੂਗਾ।
ਇਹ ਕੋਟਾ ਪੂਰਾ ਕਰੂ ਉਹਨੇ। ਇਹ ਤੇ ਕੀ ਲੈਣਾ ਦੂਈ ਮਾਇਆ ਤੇ? ਦੂਈ ਮਾਇਆ ਤਾਂ ਆਉਣ ਜਾਣ ਵਾਲੀ ਗੱਲ ਹੈ, ਉਹ ਕਿਹੜਾ ਉਹਦਾ ਘਾਟਾ ਕੋਈ ਨਹੀਂ ਰਹਿੰਦਾ। ਜਿਹੜਾ ਨਾਮ ਬਲ ਚੱਲਦਾ ਉਹ ਬਥੇਰੀ ਮਗਰ ਤੁਰੀ ਫਿਰਦੀ ਹੈ। ਤਿਆਗ ਦੇ ਹੀ ਚੱਲਦੀ ਆ ਭਾਈ, ਜਿਹੜਾ ਇਹਨੂੰ ਤਿਆਗ ਦਿੰਦਾ ਉਹ ਤਾਂ ਪਿੱਛੇ ਪਿੱਛੇ ਤੁਰੀ ਫਿਰਦੀ ਹੈ ਮਾਇਆ। ਇਹ ਤੁਰੇ ਫਿਰਦੇ ਨੇ ਮਾਇਆ ਦੇ ਪਿੱਛੇ ਪਿੱਛੇ, ਮਾਇਆ ਤੁਰੀ ਫਿਰਦੀ ਹੁੰਦੀ ਹੈ ਗੁਰੂ ਘਰ ਦੇ ਪਿੱਛੇ ਪਿੱਛੇ। ਗੁਰੂ ਦੇ ਜਿਹੜਾ ਗੁਰੂ ਦੇ ਮਾਰਗ ਤੇ ਜਾਊ ਉਹਦੇ ਪਿੱਛੇ ਪਿੱਛੇ ਰਹੂ ਮਾਇਆ। ਮਾਇਆ ਨਹੀਂ, ਮਾਇਆ ਨੇ ਕਿੱਥੇ ਜਾਣਾ, ਇੱਥੇ ਹੀ ਰਹਿਣਾ ਸੰਸਾਰ 'ਚ।
ਦੀਨਨ ਕੋ ਦਾਤਾ ਹੈ, ਗਨੀਮਨ ਕੋ ਗਾਰਕ ਹੈ।
ਦੀਨਨ ਕੋ ਦਾਤਾ ਹੈ, ਗਰੀਬਨ ਕੋ ਗਾਰਕ ਹੈ। ਗਰੀਬਾਂ ਨੂੰ ਕਿਵੇਂ ਗਾਰਕ ਕਰਦਾ? ਮਾਇਆ ਦੇ ਕੇ, ਹੰਕਾਰ ਦੇ ਕੇ। ਬੁੱਧੀਹੀਨ ਕਰ ਦੇਣਾ ਗਾਰਕ ਹੈ, ਬੁੱਧੀਹੀਨ ਕਰਤੇ ਹੋ। ਜਿਹੜਾ ਮਾਇਆ ਦੀ ਦੌੜ 'ਚ ਪੈ ਗਿਆ ਬੁੱਧੀਹੀਨ ਹੋ ਗਿਆ, ਬੁੱਧੀਹੀਨ ਹੋ ਗਿਆ ਗਰਕ ਹੋ ਗਿਆ। ਅਗਲਾ ਜਨਮ ਆਦਮੀ ਦਾ ਵੀ ਨਹੀਂ ਮਿਲਣਾ। ਜੇ ਅਗਲਾ ਜਨਮ ਆਦਮੀ ਦਾ ਵੀ ਨਾ ਮਿਲਿਆ,
ਗਾਰਕ ਹੈ।
ਇਹ ਤੋਂ ਹੋਰ ਬੜਾ ਨੁਕਸਾਨ ਕੀ ਹੋਊਗਾ? ਇਹ ਤੋਂ ਬੜਾ ਨੁਕਸਾਨ ਕੀ ਹੋਊਗਾ? ਅਗਲਾ ਜਨਮ ਆਦਮੀ ਦਾ ਵੀ ਨਾ ਮਿਲਿਆ ਤੇ ਇਹ ਤੋਂ ਬੜਾ ਨੁਕਸਾਨ ਕੀ ਹੋਊਗਾ?
ਸਾਧਨ ਕੋ ਰੱਛਕ ਹੈ, ਗੁਣਨਨ ਕੋ ਪਹਾਰ ਹੈ।
ਸਾਧਾਂ ਦਾ ਰੱਖਕ ਹੈ ਤੂੰ, ਗੁਣਾਂ ਦਾ ਪਹਾੜ ਹੈ। ਗੁਣ ਕਿੰਨੇ ਨੇ? ਜਿੱਡਾ ਪਹਾੜ ਹੈ, ਪਹਾੜ ਜਿੱਡੇ ਗੁਣ ਨੇ ਤੇਰੇ ਕੋਲ। ਜਿੰਨੇ ਪਹਾੜ ਹੈ ਨਾ, ਪਹਾੜ ਤੇ ਕਿੰਨਾ ਕੁਛ ਹੁੰਦਾ, ਗੁਣਾਂ ਦਾ ਪਹਾੜ ਹੈ।
ਸਿੱਧ ਕੋ ਸਰੂਪ ਹੈ ਕਿ ਬੁੱਧੀ ਕੋ ਵਿਭੂਤ ਹੈ ਕਿ।
ਸਿੱਧ ਕੋ ਸਰੂਪ, ਸੋਝੀ ਦਾ ਸਰੂਪ ਹੈ ਤੂੰ। ਸਿੱਧੀ ਦਾ ਸਰੂਪ ਸੋਝੀ ਨੂੰ ਕਹਿੰਦੇ ਨੇ। ਸੋਝੀ ਉਹ ਸੋਝੀ ਹੈ ਤੇਰੀ, ਹੋਰ ਕੁਛ ਹੈ ਹੀ ਨਹੀਂ। ਬੁੱਧ ਕੋ ਵਿਭੂਤ ਹੈ, ਬੁੱਧੀ ਹੈ ਨਾ, ਬੁੱਧੀ 'ਚ ਜਿਹੜੀ ਵਸਤੂ ਕੰਮ ਆਉਂਦੀ ਹੈ ਨਾ ਚਾਨਣ ਕਰਨ ਵਾਸਤੇ, ਬੁੱਧੀ 'ਚ ਰੋਸ਼ਨੀ ਨੂੰ, ਬੁੱਧ ਨੂੰ ਰੋਸ਼ਨ ਕਰਨ ਵਾਸਤੇ ਜਿਹੜੀ ਵਸਤੂ ਦੀ ਲੋੜ ਹੈ ਉਹ ਵਸਤੂ ਹੈ ਤੂੰ। ਉਹ ਕੀ ਹੈ? ਉਹ ਗਿਆਨ ਹੈ। ਬੁੱਧ ਵੱਲ
ਬੁੱਧੀ ਕੋ ਵਿਭੂਤ ਹੈ ਕਿ।
ਵਿਭੂਤ ਵਸਤੂ, ਵਸਤੂ ਗਿਆਨ ਵਸਤੂ ਹੈ, ਨਾਮ ਵਸਤੂ ਹੈ, ਨਾਮ ਬੁੱਧੀ ਚਾਨਣ ਕਰਦਾ।
ਕੁਰ ਕ੍ਰੁੱਧ ਕੋ ਅਭੂਤ ਹੈ ਕਿ।
ਵਿਭੂਤ ਹੈ ਤੂੰ। ਕ੍ਰੁੱਧ ਕੋ ਅਭੂਤ ਹੈ, ਕ੍ਰੁੱਧ ਦਾ ਨਾਸ਼ ਕਰਨ ਵਾਲਾ। ਅਭੂਤ ਹੁੰਦਾ, ਵਿਭੂਤ ਹੁੰਦਾ ਵਸਤੂ, ਅਭੂਤ ਹੁੰਦਾ ਨਾਸ਼ ਕਰ ਦੇਣਾ, ਉਹਨੂੰ ਮਿਟਾਇਆ ਦੇਣਾ, ਖਤਮ ਕਰ ਦੇਣਾ।
ਕ੍ਰੁੱਧ ਕੋ ਅਭੂਤ ਹੈ ਕਿ।
ਕ੍ਰੋਧ ਨੂੰ,
ਅਛੈ ਅਬਿਨਾਸ਼ੀ ਹੈ।
ਕ੍ਰੋਧ ਕੀ ਹੈ? ਗੁੱਸਾ। ਗਿਆਨ ਕੀ ਖਾਂਦਾ, ਅਕਲ ਕੀ ਖਾਂਦੀ ਹੈ? ਗੁੱਸਾ। ਗੁੱਸਾ ਤਾਂ ਖਾ ਜਾਂਦੀ ਹੈ।
ਗੁੱਸਾ ਔਰ ਗਮ ਦੋ ਚੀਜ਼ਾਂ ਖਾ ਜਾਂਦੀ ਹੈ। ਗਮ ਪੀ ਜਾਂਦੀ ਹੈ, ਗੁੱਸਾ ਖਾ ਜਾਂਦੀ ਹੈ। ਅਕਲ ਗਮ ਖਾਂਦੀ ਹੈ ਤੇ ਗੁੱਸਾ ਪੀਂਦੀ ਹੈ। ਗਿਆਨ ਗਮ ਖਾ ਜਾਂਦਾ ਹੈ, ਗੁੱਸਾ ਪੀ ਜਾਂਦਾ। ਇਸ ਕਰਕੇ ਕ੍ਰੋਧ ਕੋ ਅਭੂਤ ਹੈ
ਕਿ ਅਛੈ ਅਵਿਨਾਸ਼ੀ ਹੈ।
ਕਿ ਅੱਛਾ ਹੈ ਅਬਿਨਾਸੀ ਅੱਛਾ ਹੈ। ਕ੍ਰੋਧ ਨੂੰ ਖਾਈ ਵੀ ਜਾਣਾ, ਘਟਦਾ ਕੁਝ ਨਹੀਂ ਤੇਰਾ। ਜਿਵੇਂ ਅੱਗ ਤੇ ਪਾਣੀ ਪਾ ਦਈਏ ਨਾ ਥੋੜਾ ਜਿਹਾ, ਥੋੜੀ ਜਿਹੀ ਲੋਅ ਤਾਂ ਘਟੇ ਜਾਂਦੀ ਹੈ। ਨਾ ਨਾ ਜਿੰਨਾ ਮਰਜ਼ੀ ਕ੍ਰੋਧ ਸੁੱਟਦੇ ਤੇ ਉਹ ਘਟਦਾ ਨਹੀਂ ਹੈ। ਉਹ ਵੀ ਐਂ ਜਲਦਾ ਜਿਵੇਂ ਪੈਟਰੋਲ ਸੁੱਟਦਾ। ਕ੍ਰੋਧ ਵੀ ਐਂ ਜਲਦਾ, ਮੱਧਮ ਨਹੀਂ ਕਰਦਾ ਤੇਰੀ ਉਹਨੂੰ, ਪੈਟਰੋਲ ਵਾਂਗ ਜਲ ਜਾਂਦਾ, ਹੋਰ ਸਮਾਂ ਰੋਸ਼ਨੀ ਉਹ ਕਰਦਾ ਬਦ। ਅੱਛਾ ਅਬਿਨਾਸੀ ਹੈ।
ਕਾਮ ਕੋ ਕੁਨਿੰਦਾ ਹੈ ਕਿ ਖੂਬੀ ਕੋ ਦਹਿੰਦਾ ਹੈ।
ਕੰਮ ਕੋ ਕੁਨਿੰਦਾ ਹੈ, ਸਾਰੇ ਕੰਮ ਤੂੰ ਹੀ ਕਰਦਾ। ਜੇ ਤੂੰ ਹੀ ਕਰਦਾ, ਅਸੀਂ ਕਰਦੇ ਹੀ ਕੁਛ ਨਹੀਂ। ਅਸੀਂ ਤਾਂ ਗਲਤੀ ਹੈ ਸਾਡੀ ਇਹ ਕਹਿਣਾ ਮੈਂ ਕੁਛ ਕਰਤਾ। ਜਬ ਲਗ ਜਾਣੇ ਮੈਂ ਕੁਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਅਸੀਂ ਤਾਂ ਗਲਤੀ ਨਾ ਕਹੀ ਚੱਲ ਜਾਣਦੇ ਹਾਂ ਨਾ, ਗਲਤ ਫਹਿਮੀ ਜਾਂ ਵੀ ਅਸੀਂ ਕੁਛ ਕਰਦੇ ਹਾਂ। ਅਸਲ ਤਾਂ ਤੂੰ ਕਰਦਾ ਜੋ ਕੁਛ ਕਰਦਾ। ਇਸ ਕਰਕੇ ਕਾਮ ਦਾ ਕੁਨਿੰਦਾ ਤੂੰ ਹੀ ਹੈ। ਕੁਨਿੰਦਾ ਕਰਨ ਵਾਲੇ ਨੂੰ ਕਹਿੰਦੇ ਨੇ। ਕੁਨਿੰਦਾ ਉਰਦੂ ਦਾ ਲਫ਼ਜ਼ ਹੈ। ਕੰਮ ਕਰਦਾ ਤਾਂ ਤੂੰ ਹੈ ਸਾਰਾ। ਉਹ ਗੱਲ ਅਲੱਗ ਹੈ, ਸਾਤੇ ਕਰਵਾ ਲੈਣਾ। ਮਸ਼ੀਨਾਂ ਬਣਾਈਆਂ ਹੋਈਆਂ ਨੇ ਆਦਮੀ ਨੇ, ਦੇਖੋ ਕਿੰਨਾ ਕੰਮ ਕਰੀ ਜਾਂਦਾ। ਰੇਲ ਗੱਡੀਆਂ ਬਣਾਈਆਂ ਹੋਈਆਂ ਨੇ ਆਦਮੀ ਨੇ, ਕਿੰਨਾ ਕੰਮ ਲੈਂਦਾ। ਐ ਤਾਂ ਮਸ਼ੀਨਾਂ ਬਣਾਈਆਂ ਹੋਈਆਂ ਨੇ ਬੰਦੇ ਤਾਂ, ਮਸ਼ੀਨਾਂ ਨੇ ਤੇਰੀਆਂ ਚੱਲਦੀਆਂ ਤੇਰੇ ਹੁਕਮ 'ਚ ਨੇ। ਰੇਲ ਗੱਡੀ ਆਦਮੀ ਦੇ ਹੁਕਮ 'ਚ ਚੱਲਦੀ ਹੈ, ਜਾਂ ਮਰਜ਼ੀ ਬ੍ਰੇਕ ਲਾ ਦਿੰਦੇ ਨੇ, ਜਿੱਥੇ ਮਰਜ਼ੀ ਸਪੀਡ ਵਧਾ ਘਟਾ ਲੈਂਦੇ ਨੇ। ਪਰ ਤੇਰੇ ਹੱਥ 'ਚ ਹੈ ਚਾਬੀ ਸਾਰਿਆਂ ਦੀ।
ਕਾਮ ਕੇ ਕੁਨਿੰਦਾ।
ਖੂਬੀ ਕੋ ਦਹਿੰਦਾ ਹੈ।
ਖੂਬੀ ਕੋ ਦਿੰਦਾ ਹੈ, ਦੇਣ ਤਾਂ ਕੀ ਹੈ ਸਾਰਿਆਂ ਨੂੰ ਖੂਬੀਆਂ, ਗੁਣ, ਗੁਣਾਂ ਦੀ ਬਖਸ਼ਿਸ਼ ਕਰਦਾ। ਆਪ ਤਾਂ ਤੂੰ ਗੁਣ ਦਿੰਦਾ, ਅਸੀਂ ਔਗਣ ਮੰਗਦੇ। ਸਾਡੀ ਡਿਮਾਂਡ ਔਗਣਾਂ ਦੀ ਹੁੰਦੀ ਹੈ। ਤੂੰ ਔਗਣ ਦੇ ਕੇ ਰਾਜੀ ਨਹੀਂ, ਤੂੰ ਤਾਂ ਗੁਣਾਂ ਗੁਣ ਦਿੰਦਾ ਸਾਰਿਆਂ ਨੂੰ, ਗੁਣ ਦੇ ਕੇ ਖੁਸ਼ ਹੈ।
ਖੂਬੀ ਕੋ ਦਹਿੰਦਾ ਹੈ।
ਔਗਣ ਤਾਂ ਅਸੀਂ ਮੰਗਦੇ ਹਾਂ, ਮਾਇਆ ਮੰਗਦੇ ਹਾਂ, ਔਗਣੇ ਨੇ। ਹਾਂ,
ਗਨੀਮ ਕੋ ਗਰਿੰਦਾ ਹੈ ਕਿ
ਗਨੀਮ ਕੋ
ਗਰਿੰਦਾ ਹੈ ਕਿ ਤੇਜ ਕੋ ਪ੍ਰਕਾਸ਼ੀ ਹੈ।
ਗਰਿੰਦਾ ਹੈ। ਗਨੀਮ ਨੇ ਗਨੀਮਨ ਗਾਰ ਹੈ, ਜਿਹੜੇ ਦੁਸ਼ਟ ਲੋਕ ਨੇ ਇਹਨਾਂ ਨੂੰ ਮਾਰਨ ਵਾਲਾ, ਨਸ਼ਟ ਕਰਨ ਵਾਲਾ, ਤੇਜ ਕੋ ਪ੍ਰਕਾਸ਼ੀ।
ਤੇਜ ਕੋ ਪ੍ਰਕਾਸ਼ੀ ਹੈ।
ਗਨੀਮ ਨੂੰ ਗਾਲਦਾ ਕਿਵੇਂ? ਉਹਨੂੰ ਤੇਜ ਦੇ ਕੇ। ਨੀਚਤਾ ਆਪੇ ਛੱਡ ਦਿੰਦਾ ਹੈ ਜਾਂ ਗਿਆਨ ਹੋ ਜਾਂਦਾ ਹੈ। ਤੇਜ ਦਾ ਪ੍ਰਕਾਸ਼ ਦੇ ਕੇ ਨੀਚਤਾ ਛਡਾ ਦਿੰਦਾ ਉਹਦੀ, ਉਹਦੀ ਨੀਚਤਾ ਦਾ ਨਾਸ਼ ਕਰ ਦਿੰਦਾ ਗਿਆਨ ਦੇ ਕੇ।